ਦਿਹਾੜਾ ਅੱਜ ਜੰਡਿਆਲਾ ਗੁਰੂ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਕੈਬਨਿਟ ਮੰਤਰੀ ਪੰਜਾਬ ਹਰਭਜਨ ਸਿੰਘ ਈ ਟੀ ਓ ਦੇ ਸਤਿਕਾਰਯੋਗ ਮਾਤਾ ਸ੍ਰੀਮਤੀ ਸੁਰਿੰਦਰ ਕੌਰ ਜੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਕੌਮੀ ਝੰਡਾ ਲਹਿਰਾਉਣ ਦੀ ਰਸਮ ਨਗਰ ਕੌਂਸਲ ਜੰਡਿਆਲਾ ਗੁਰੂ ਦੇ ਚੇਅਰਮੈਨ ਸੰਜੀਵ ਕੁਮਾਰ ਲਵਲੀ ਨੇ ਨਿਭਾਈ। ਇਸ ਮੌਕੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਦੇਸ਼ ਭਗਤੀ ਨਾਲ ਸਬੰਧਤ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ। ਪੱਤਰਕਾਰ ਕੰਵਲਜੀਤ ਸਿੰਘ।
ਸੱਤਰਵਾਂ ਸੁਤੰਤਰਤਾ ਦਿਵਸ ਮਨਾਉਣ ਜਾ ਰਹੇ ਹਾਂ। ਸੋ ਇਸ ਮਹਾਨ ਦਿਵਸ ਤੇ ਮੈਂ ਤੁਹਾਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਅੱਜ ਇਸ ਮੌਕੇ ਤੇ ਮੈਂ ਆਪਣੇ ਮਨ ਦੇ ਕੁਝ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਨਾ ਚਾਹਾਂਗੀ।
थोड़ी सी धूल मेरी धरती की, मेरे वतन की, थोड़ी सी।
ਕਹਾਉਂਦੇ ਆ, ਉਹ ਦੁਸ਼ਮਣ ਦੀ ਵੱਟ ਦਿਖਾਉਂਦੇ ਆ। ਓਏ ਅਸੀਂ ਫੌਜੀ ਪੁੱਤ ਕਹਾਉਂਦੇ ਆ ਦੁਸ਼ਮਣ ਦੀ। ਮਿੱਤਰੋ, ਸਾਨੂੰ ਜਿੰਦ ਜਾਨ ਤੋਂ ਪਿਆਰੀ, ਦੁਨੀਆ ਦੇ ਹਰ ਇੱਕ ਝੰਡੇ ਤੇ ਸਾਡਾ ਇੱਕ ਤਿਰੰਗਾ ਭਾਰੀ, ਦੁਨੀਆ ਦੇ ਹਰ ਇੱਕ ਝੰਡੇ ਤੇ। ਬੱਲੇ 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 ਬੱਲੇ।
ओ मारे या कोई मारे ना, यहाँ अपनी भी थोड़ी अदा, थोड़ा अंदाज है। ऐसे हैं चाहे वैसे हैं, जाने ना हमको ये जमाना, चाहो तो हमको आजमाना।
ਪੰਜਾਬੀ ਵਾਸੀ ਹੋ ਕੇ ਇੰਨਾ ਸਭ ਕੁਝ ਕਰ ਸਕਦੇ ਨੇ, then why not us? ਅਸੀਂ
इतनी सुबह तो आप नहीं जाते।
वहां के बच्चे हैं ना, उनमें से एक की तबीयत खराब है।
अच्छा, ये लो पानी।
अच्छा, तो मैं चलता हूँ। राम राम बच्चों, कैसे हो? सब बढ़िया?
ਮੈਂ ਸੰਜੀਵ ਕੁਮਾਰ ਲਵਲੀ, ਪ੍ਰਧਾਨ ਨਗਰ ਕੌਂਸਲ ਜੰਡਿਆਲਾ ਗੁਰੂ, ਸੁਤੰਤਰ ਦਿਵਸ ਦੀਆਂ ਸਾਰੇ ਦੇਸ਼ ਨੂੰ, ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ ਜੰਡਿਆਲਾ ਗੁਰੂ ਦੇ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਵਾਂ। ਇਹ ਤਿਉਹਾਰ ਹਮੇਸ਼ਾ ਹੀ ਹਰ ਸਾਲ ਇਸੇ ਤਰ੍ਹਾਂ ਹੀ ਮਨਾਏ ਜਾਣ। ਅੱਜ ਸਾਡੇ ਵਿੱਚ ਚੀਫ ਗੈਸਟ ਦੇ ਤੌਰ ਤੇ ਸਾਡੇ ਮੰਤਰੀ ਸਾਹਿਬ ਦੇ ਮਾਤਾ ਜੀ ਅੱਜ ਇੱਥੇ ਆਏ ਨੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਵਿੱਚ ਆਣ ਕੇ ਸਾਰੇ ਜੰਡਿਆਲਾ ਗੁਰੂ ਦੀ ਰੌਣਕ ਨੂੰ ਬਹੁਤ ਬਹੁਤ ਵਧਾਇਆ ਹੈ। ਸਦਾ ਹੀ ਇਹ ਤਿਉਹਾਰ ਇਦਾਂ ਹੀ ਮਨਾਏ ਜਾਣ। ਬੱਚਿਆਂ ਦੇ ਪ੍ਰੋਗਰਾਮ ਜਿਹੜੇ ਆ, ਇਸ ਤਰ੍ਹਾਂ ਹੀ ਬਹੁਤ ਵਧੀਆ ਚੱਲ ਰਹੇ ਨੇ, ਹਮੇਸ਼ਾ ਹੀ ਇਦਾਂ ਹੀ ਇਹ ਚੱਲਦੇ ਰਹਿਣ। ਮੇਰੀਆਂ ਲੱਖ ਲੱਖ ਜਿਹੜੀਆਂ ਵਾ ਦੁਆਵਾਂ ਇਸ ਗੱਲ ਦੇ ਨਾਲ ਵਾ, ਸਦਾ ਹੀ ਰਹਿਣ। ਔਰ ਮੰਤਰੀ ਸਾਹਿਬ ਵੱਲੋਂ ਜਿਹੜਾ ਸਾਨੂੰ ਹਮੇਸ਼ਾ ਹੀ ਆਸ਼ੀਰਵਾਦ ਤੇ ਮੈਸੇਜ ਦਿੱਤਾ ਜਾਂਦਾ ਕਿ ਰਲ ਮਿਲ ਕੇ ਆਪਾਂ ਜੰਡਿਆਲੇ ਦੇ ਵਿਕਾਸ ਨੂੰ ਅਤੇ ਤਰੱਕੀਆਂ ਨੂੰ ਹਮੇਸ਼ਾ ਬੁਲੰਦੀਆਂ ਤੇ ਲੈ ਕੇ ਜਾਣਾ ਹੈ। ਮੈਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਵਾਂ। ਉਹਨਾਂ ਨੇ ਕਦੀ ਵੀ ਕਿਸੇ ਗੱਲ ਦਾ ਵਿਤਕਰਾ, ਕਿਸੇ ਗੱਲ ਦਾ ਕੁਝ ਨਹੀਂ ਕੀਤਾ, ਹਮੇਸ਼ਾ ਸਾਨੂੰ ਆਸ਼ੀਰਵਾਦ ਦਿੱਤਾ ਹੈ ਤੇ ਉਹ ਕਿਹਾ ਹੈ ਕਿ ਤਗੜੇ ਹੋ ਕੇ ਪ੍ਰਧਾਨ ਜੀ ਕੰਮ ਕਰੋ, ਜੰਡਿਆਲੇ ਦੇ ਵਿਕਾਸ ਨੂੰ ਉੱਚ ਕੋਟੀ ਦੇ ਉੱਤੇ ਲੈ ਕੇ ਜਾਓ। ਆਪਣੇ ਕੋਲ ਜਿਹੜਾ ਹੋਰ ਦੋ ਸਾਲ ਦਾ ਟਾਈਮ ਬਚਿਆ, ਆਪਾਂ ਉਹਦੇ 'ਚ ਵੱਧ ਤੋਂ ਵੱਧ ਕੰਮ ਸ਼ਹਿਰ ਦੇ ਕਰਵਾ ਕੇ ਇਹਨਾਂ ਵਿਕਾਸ ਕਾਰਜਾਂ ਨੂੰ ਉੱਚ ਕੋਟੀ ਤੇ ਲੈ ਕੇ ਜਾਣਾ। ਬਹੁਤ ਬਹੁਤ ਧੰਨਵਾਦ ਜੀ, thank you sir, Sat Sri ਅਕਾਲ, ਨਮਸਕਾਰ।
ਹਾਂਜੀ, ਅੱਜ ਅਠੱਤਰਵੇਂ ਸੁਤੰਤਰਤਾ ਦਿਵਸ ਦੀਆਂ ਸਾਰੇ ਜੰਡਿਆਲਾ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ, ਇੰਡੀਆ ਵਾਸੀਆਂ ਨੂੰ ਬਹੁਤ-ਬਹੁਤ ਅਹ, ਵਧਾਈਆਂ। ਇਹ ਬੜਾ ਮਤਲਬ ਵਧੀਆ ਦਿਨ ਵਾ। ਇਸ ਦਿਨ ਦੇ ਵਿੱਚ ਸਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ, ਜਿੱਦਾਂ ਬੱਚਿਆਂ ਨੇ ਇੱਕ ਦਿਖਾਇਆ ਰੁੱਖਾਂ ਦੇ ਸੰਬੰਧੀ, ਘੱਟ ਤੋਂ ਘੱਟ ਰੁੱਖ ਜਿਹੜੇ ਕੱਟਣੇ ਚਾਹੀਦੇ ਆ, ਵੱਧ ਤੋਂ ਵੱਧ ਲਾਉਣੇ ਚਾਹੀਦੇ ਆ। ਇਹ ਜਿਹੜੀ ਮੁਹਿੰਮ ਹੈਗੀ ਆ, ਮੇਰੀ ਅਪੀਲ ਆ ਸਾਰੇ ਭਾਰਤ ਵਾਸੀਆਂ ਨੂੰ ਕਿ ਸਾਰੇ ਜਣੇ ਰਲ ਕੇ ਇਸ ਚੀਜ਼ ਨੂੰ ਲਾਇਆ ਜਾਵੇ। ਕੱਲੀ ਜਿੱਦਾਂ ਹੁਣ ਅਸੀਂ ਸਾਡੇ ਕਮੇਟੀ ਘਰ ਵਾਲਿਆਂ ਨੇ ਬੀੜਾ ਚੁੱਕਿਆ, ਉਹਦੇ ਵਿੱਚ ਸਾਰੇ ਪੱਤਰਕਾਰ ਭਾਈਚਾਰਾ, ਜਿੰਨੇ ਵੀ ਕਮਿਊਨਿਟੀ ਦੇ ਲੋਕ ਹੈਗੇ ਆ, ਸਾਰੇ ਇਹਦੇ ਵਿੱਚ ਇਨਵੋਲਵ ਹੋਣ। ਦੂਜਾ ਜਿਹੜਾ ਮੈਂ ਮੇਨ ਇਹ ਗੱਲ ਕਹਿਣੀ ਚਾਹੁੰਦਾ ਕਿ ਸਭ ਤੋਂ ਵੱਡੀ ਅੱਜ ਜਿਹੜੀ ਅਹ, ਦੇਖਣ ਵਾਲੀ ਚੀਜ਼ ਹੈਗੀ ਆ, ਜਿਹੜੀ ਨਸ਼ਿਆਂ ਦਾ ਦਰਿਆ ਚੱਲ ਰਿਹਾ, ਇਹਨੂੰ ਅਸੀਂ ਸਾਰੇ ਰਲ ਮਿਲ ਕੇ ਖਤਮ ਕਰੀਏ, ਸਾਰੇ ਜਣੇ ਇਹਦੇ ਵਿੱਚ ਸਹਿਯੋਗ ਦੇਣ। Thank you.